ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੋ? YouTube family ਦਾ ਕੀ ਹਾਲ ਚਾਲ ਆ? ਵਧੀਆ? ਹੋਰ ਸਾਰੇ ਚੜ੍ਹਦੀ ਕਲਾ ਚੋਂ? ਆਪਾਂ ਚੱਲੇ ਆਂ ਫਿਰ ਹੁਣ ਆਪਣੇ ਕੰਮ ਤੇ। ਆ ਖੜੀ ਆ ਆਪਣੀ ਰਾਣੀ ਸੁੰਦਰਾ ਗੱਡੀ। ਹੁਣ ਆਪਾਂ ਚੱਲਦੇ ਆਂ ਗੱਡੀ ਲੈ ਕੇ। ਟਾਈਮ ਵੀ ਬਹੁਤ ਹੋ ਗਿਆ, ਗਿਆਰਾਂ ਵੱਜ ਗਏ। ਹੁਣ ਆਪਾਂ ਚੱਲਦੇ ਆਂ ਤੇ ਲਾਉਨੇ ਆ ਫਿਰ ਜਾ ਕੇ ਗੱਡੀ। ਮੱਥਾ ਟੇਕਦੇ ਆ ਰੱਬ ਨੂੰ। ਕੰਮ ਤਾਂ ਕਰਨਾ ਹੀ ਪੈਣਾ ਗਾ, ਕੰਮ ਕਰੇ ਬਿਨਾਂ ਸਰਦਾ ਨਹੀਂ, ਤੁਹਾਨੂੰ ਪਤਾ ਨਾਲੇ ਸਾਰਾ ਕੁਝ ਕਰਨ ਵਾਲੀ ਆ ਭਾਈ। ਸਾਰੇ ਕੰਮ ਕਰਿਆ ਕਰੋ। ਖੜੀ ਹੈ ਗੱਡੀ ਆਪਣੀ, ਫਿਰ ਅੱਜ ਕਰ ਦਈਏ ਬੰਦ ਤੇ ਚੱਲਦੇ ਆਂ ਫਿਰ ਆਪਾਂ। ਸੁੱਚ ਦਿੱਤੀ ਆਪਾਂ ਨੇ ਕੱਟ, ਹੁਣ ਆਪਾਂ ਚੱਲਦੇ ਆਂ ਗੱਡੀ ਲੈ ਕੇ, ਲਾਉਣੇ ਆ ਰੋਡ ਤੇ ਗੱਡੀ, ਦੇਖਦੇ ਆਂ ਫਿਰ ਕੀ ਬਣਦਾ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਟਾਈਮ ਹੀ ਨਹੀਂ ਲੱਗਦਾ ਵੀਡੀਓ ਪਾਉਣ ਦਾ। ਤੇ ਕੱਲ ਕੱਲ ਭੋਗ ਸੀਗਾ ਮੇਰੇ ਤਾਇਆ ਜੀ ਦਾ, ਥੋੜੇ ਬਿਮਾਰ ਰਹਿੰਦੇ ਸੀ, ਉਹਨਾਂ ਦੀ ਡੈਥ ਹੋ ਗਈ ਸੀਗੀ, ਉਹਦੇ ਕਰਕੇ ਉੱਧਰ ਫਿਰਦੇ ਰਹੇ ਤੇ ਟਾਈਮ ਹੀ ਨਹੀਂ ਲੱਗਿਆ। ਹੁਣ ਆਪਾਂ ਦੇਖਦੇ ਹਾਂ, ਬਲੌਗ ਬਣਾਇਆ ਕਰਾਂਗੇ, ਪਾਵਾਂਗੇ ਫਿਰ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ ਪਾ ਕੇ। ਆਪਣੀ ਵੀਡੀਓ ਨੂੰ ਦੇਖ ਕੇ ਸਬਸਕ੍ਰਾਈਬ ਚੈਨਲ ਨੂੰ ਕਰ ਲਿਆ ਕਰੋ। ਤੇ ਪਾਈਏ ਗੇਅਰ, ਲੈ ਕੇ ਰੱਬ ਦਾ ਨਾਮ ਮਾਰੀਏ ਸੈਲਫ, ਹੁਣ ਬੋਲੀਏ ਵਾਹਿਗੁਰੂ। ਲੱਗ ਗਿਆ ਹੀਟਰ ਤੇ ਹੁਣ ਆਪਾਂ ਲਾਉਂਦੇ ਆ ਸੈਲਫ। ਆ ਲਓ ਗੱਡੀ ਆਪਣੀ ਸਟਾਰਟ। ਗੇਟ ਆਪਾਂ ਨੇ ਲਿਆ ਖੋਲ, ਹੁਣ ਆਪਾਂ ਦੇਖੀਏ ਰਾਹ 'ਚ ਕੋਈ ਡੱਕਾ ਫਿੱਕਾ। ਬਾ ਠੀਕ ਠਾਕ ਆ, ਆਪਾਂ ਚੱਲਦੇ ਹਾਂ।
ਕੱਢਦੇ ਹੁਣ ਆਪਾਂ ਗੱਡੀ। ਵਾਹਿਗੁਰੂ ਕਿਰਪਾ ਕਰੀਂ ਦਾਤਿਆ। ਚੱਲੇ ਆ ਹੁਣ ਆਪਾਂ, ਕੱਢ ਲਈ ਗੱਡੀ, ਲਾਉਣੇ ਆ ਜਾ ਕੇ। ਆ ਦੇਖੋ ਆਪਣੇ ਪਿੰਡ ਦੀ ਫੁਲਵਾੜੀ, ਬੂਟੇ ਲਾਏ ਸੀਗੇ, ਬਹੁਤ ਵਧੀਆ ਹੋ ਗਏ ਬੂਟੇ। ਫਲਾਂ ਦੇ ਬੂਟੇ ਲਾਏ ਸੀ ਆਪਾਂ ਨੇ ਪਿੰਡ 'ਚ, ਸਾਰੇ ਪਿੰਡ 'ਚ ਲਾਏ ਨੇ, ਸੋਹਣੇ ਹੋ ਗਏ ਨਾ, ਪੂਰੇ ਵਧੀਆ ਬਣ ਗਏ। ਨਾਲੇ ਤਾਂ ਫਾਇਦਾ, ਨਾਲੇ ਅਗਲਾ ਫਲ ਖਾਊਗਾ, ਨਾਲੇ ਸਿਹਤ ਨੂੰ ਵਧੀਆ ਨੇ। ਕਹਿੰਦੇ ਨੇ ਜਿਹੜੇ ਬੂਟੇ ਹੁੰਦੇ ਨੇ, ਦਰਖਤ ਹੋਇਆ, ਬੂਟਾ ਹੋਇਆ, ਇਹ ਘਰ ਲਈ, ਸਿਹਤ ਲਈ ਬਹੁਤ ਵਧੀਆ ਹੁੰਦਾ ਗਾ ਤੇ ਆਪਾਂ ਨੂੰ ਆਕਸੀਜਨ ਵਧੀਆ ਮਿਲਦੀ ਆ। ਆਪਣੇ ਹੁਣ ਜਿਵੇਂ ਦਰਖਤ ਨੇ, ਲੋਕ ਵੱਢੀ ਜਾਂਦੇ ਨੇ ਸਾਰੇ, ਦਰਖਤ ਵੱਢਣੇ ਨਹੀਂ ਚਾਹੀਦੇ। ਜਿਨ੍ਹਾਂ ਦੇ ਖੇਤ 'ਚ ਲੱਗੇ ਨੇ, ਮਾੜੀ ਮੋਟੀ ਦੇਖ ਕੇ ਜਗ੍ਹਾ ਛੱਡ ਲਿਆ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਹਾਲ ਨੇ ਆਪਣਾ ਦਰਖਤ ਵੱਢਣ ਦਾ ਤਾਂ ਬਹੁਤ ਬੁਰਾ ਹਾਲ ਹੈ ਨਾ। ਹੁਣ ਗਰਮੀ ਦੇਖ ਲਓ ਕਿੰਨੀ ਆ, ਪਾਰਾ ਕਹਿੰਦੇ ਪੰਜਾਹ ਡਿਗਰੀ ਤੋਂ ਟੱਪ ਜਾਣਾਗਾ। ਠੀਕ ਹੈ, ਜਦੋਂ ਪੰਜਾਹ ਡਿਗਰੀ ਤੋਂ ਟੱਪ ਗਿਆ ਪਾਰਾ, ਫੇਰ ਮਰਨ ਵਾਲਾ ਹੀ ਕੰਮ ਹੋ ਜਾਣਾ ਲੋਕਾਂ ਦਾ। ਏਸੀ ਕਿੰਨੇ ਲੱਗੇ, ਜਿੰਨੇ ਏਸੀ ਲੱਗੇ ਹੋਏ ਨੇ, ਇਹ ਸਾਰੇ ਕਿੰਨੀ ਗਰਮੈਸ਼ ਮਾਰਦੀ ਆ, ਉਹਨਾਂ ਕਰਕੇ ਹੀ ਮਾਰਦੀ ਆ, ਏਸੀਆਂ ਕਰਕੇ। ਲੋਕਾਂ ਦਾ ਕਿਵੇਂ ਇੱਕ ਘਰ ਦੇ ਵਿੱਚ ਚਾਰ ਚਾਰ ਤਿੰਨ ਤਿੰਨ ਏਸੀ ਲਾਈ ਬੈਠੇ ਨੇ ਲੋਕ, ਤੇ ਲੋਕਾਂ ਨੂੰ ਸੋਚਣਾ ਚਾਹੀਦਾ ਇਹ ਗੱਲ, ਪਰ ਲੋਕ ਸੋਚਦੇ ਹੀ ਨਹੀਂ ਹੈਗੇ। ਚਲੋ ਏਸੀ ਲਾਓ, ਆਪਾਂ ਇਹ ਨਹੀਂ ਕਹਿੰਦੇ ਨਾ ਲਾਓ, ਏਸੀ ਵੀ ਲਾਓ, ਏਸੀ ਦੇ ਨਾਲ ਨਾਲ ਦਰਖਤ ਵੀ ਲਾਓ। ਇਹ ਉਪਰਾਲਾ ਕਰੋ ਵੀ ਪਿੰਡ ਦੇ ਵਿੱਚ ਦਰਖਤ ਲਾਈਏ, ਖੇਤ 'ਚ ਦਰਖਤ ਲਾਈਏ ਆਪਣੇ ਦੇ, ਜਿੱਥੇ ਆਪਣੀ ਕੋਈ ਮੋਟਰ ਆ, ਜ਼ਮੀਨ ਆ, ਉੱਥੇ ਵੀ ਦਰਖਤ ਲੱਗੇ ਹੋਣੇ ਚਾਹੀਦੇ ਨੇ। ਜਿਨ੍ਹਾਂ ਦੇ ਲੱਗੇ ਹੋਏ ਸੀਗੇ ਖੇਤਾਂ ਦੇ ਵਿੱਚ, ਸਾਡੇ ਬਹੁਤ ਬੰਦੇ ਨੇ ਜਿਨ੍ਹਾਂ ਨੇ ਖੇਤਾਂ 'ਚ ਦਰਖਤ ਵੱਢਤੇ, ਪਰ ਜੇ ਹੁਣ ਆਪਾਂ ਅਗਲੇ ਨੂੰ ਕਹਿੰਦੇ ਆ ਤਾਂ ਅਗਲਾ ਬੁਰਾ ਮੂੰਹ ਕਰਦਾ, ਅਗਲਾ ਕਹਿੰਦਾ ਸਾਨੂੰ ਕਹਿਤਾ। ਕਿ ਹੁਣ ਆਪਾਂ ਰੋਡ ਤੇ, ਆਪਾਂ ਨੇ ਇੱਥੋਂ ਇੱਕ ਕਿਲੋਮੀਟਰ ਤੇ ਜਾ ਕੇ ਗੱਡੀ ਲਾਉਣੀ ਆ ਰੋਡ ਦੇ ਉੱਪਰ। ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪਾਂ ਦਿਖਾਏ ਤੁਹਾਨੂੰ। ਇਹ ਰੋਡ ਆਪਣੇ ਰਾਏਕੋਟ ਨੂੰ ਜਾਂਦਾ, ਮਲੇਰਕੋਟਲੇ ਤੋਂ ਰਾਏਕੋਟ ਨੂੰ ਪਿੱਛੋਂ ਚਲਾ ਜਾਂਦਾ ਗਾ ਇਹ, ਉਧਰ ਪਿੱਛੇ ਚਲਾ ਜਾਂਦਾ ਗਾ ਬਰਨਾਲੇ ਨੂੰ, ਬਰਨਾਲਾ ਤੇ ਹੰਡਿਆਇਆ, ਧਨੌਲਾ, ਇਹ ਉਧਰ ਨਿਕਲ ਜਾਂਦਾ ਗਾਹਾਂ ਜਾ ਕੇ। ਆਹ ਦੇਖ ਲਓ ਬੁੜੀਆਂ ਵਿਚਾਰੀਆਂ ਲੱਗੀਆਂ ਹੋਈਆਂ ਨੇ ਕੰਮ ਕਰਨ, ਕਿੰਨੀ ਗਰਮੀ ਆ। ਨਰੇਗਾ ਵਾਲੀਆਂ ਬੁੜੀਆਂ ਕਿਵੇਂ ਲੱਗੀਆਂ ਨੇ ਕੰਮ ਕਰਨ। ਆਹ ਆਪਣੇ ਮਿੱਤਰ ਦੀ ਦੁਕਾਨ ਆ ਟੂਟੀਆਂ ਦੀ। ਕਿੰਨੀਆਂ ਰੇਹੜੀਆਂ ਲੱਗੀਆਂ ਨੇ ਜੂਸ ਵਾਲੀ, ਆਹ ਲੱਗੀ ਹੋਈ ਆ ਆਪਣੇ ਕੋਲੇ, ਆਹ ਮੀਟ ਵਾਲਾ ਖੜਾ, ਇੱਕ ਆਹ ਗੱਡੀ ਲੱਗੀ ਹੋਈ ਹੈ ਸਾਹਮਣੇ, ਉਰੇ ਲੱਗੀ ਹੈ ਗੱਡੀ ਇੱਕ।
ਆਹ ਦੇਖੋ, ਆਪਾਂ ਪਹੁੰਚ ਗਏ, ਗੱਡੀ ਲਾਤੀ ਆਪਾਂ ਨੇ ਲਿਆ ਕੇ। ਹੁਣ ਆਪਾਂ ਮਾੜਾ ਧਰਦੀ ਮਿਲਕ ਬਦਾਮ ਜਿਹੜਾ ਬਣਾਇਆ ਸੀ ਘਰੋਂ ਬਣਾ ਕੇ ਲਿਆਂਦਾਗਾ। ਆਪਾਂ ਵਧੀਆ ਚੀਜ਼ ਬਣਾਉਂਦੇ ਆ, ਮੁੱਲ ਦਾ ਨਹੀਂ ਮੰਗਾਉਂਦੇ ਹੈਗੇ ਆਪਾਂ, ਮੁੱਲ ਦਾ ਮੰਗਾ ਕੇ ਨਹੀਂ ਵੇਚਦੇ ਹੈਗੇ ਆਪਾਂ। ਆਪਾਂ ਮਿਲਕ ਬਦਾਮ ਆਪਦਾ ਘਰੇ ਬਣਾ ਕੇ ਦੇਈਦਾ ਵਧੀਆ ਦੁੱਧ ਦਾ। ਤੁਹਾਡੇ ਵੀ ਇੱਧਰ ਵੇਚਦੇ ਹੋਣਗੇ, ਜਿਹੜੇ ਵੀ ਤੁਸੀਂ ਭੈਣ ਭਰਾ ਮੈਨੂੰ ਦੇਖਦੇ ਹੋ, ਤੁਹਾਡੇ ਵੀ ਮਿਲਕ ਬਦਾਮ ਆਊਗਾ। ਕੈ ਰੁਪਏ ਦੀ ਬੋਤਲ ਦਿੰਦੇ ਹੋ ਤੁਸੀਂ, ਮਿਲਦੀ ਹੈ ਤੁਹਾਡੇ? ਅਸੀਂ ਤਾਂ ਪੰਜਾਹ ਰੁਪਏ ਦੀ ਬੋਤਲ ਵੇਚਦੇ ਹਾਂ। ਤੁਹਾਡੇ ਇਲਾਕੇ 'ਚ ਪਤਾ ਨਹੀਂ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋਵੋਗੇ ਵੀ ਤੁਹਾਡੇ ਕਿੰਨੇ ਦੀ ਮਿਲਦੀ ਆ, ਇਹ ਤਾਂ ਤੁਹਾਨੂੰ ਪਤਾ ਹੋਣਾ। ਆਪਾਂ ਹੁਣ ਲਾਤੀ ਗੱਡੀ, ਹੁਣ ਆਪਾਂ ਰੱਬ ਦਾ ਨਾਮ ਲੈਂਦੇ ਆ, ਝਾੜੂ ਝੂੜੂ ਲਾਉਂਦੇ ਆ, ਫਿਰ ਆਪਾਂ ਬਹਿੰਦੇ ਆ। ਲਾਤੀ ਗੱਡੀ ਆਪਾਂ ਨੇ ਹੁਣ, ਹੁਣ ਆਪਾਂ ਨੇ ਧਰ ਲਿਆ ਸਮਾਨ ਤੇ ਬਾਕੀ ਦੇਖਦੇ ਆ ਹੁਣ ਰੱਬ ਦਾ ਨਾਮ ਲੈਂਦੇ ਆ ਕੀ ਬਣਦੀ ਆ। ਆਹ ਲਾਤੀ ਗੱਡੀ ਆਪਾਂ ਨੇ ਰੋਡ ਤੇ ਆ ਕੇ, ਬਾਕੀ ਦੇਖਦੇ ਆ ਆਪਾਂ ਹੁਣ ਲਾ ਲਈਏ ਝਾੜੂ। ਉਹ ਨਿਕਲਿਆ ਭਾਈ, ਕਿੱਥੇ ਕੁ ਫਸ ਗਿਆ ਝਾੜੂ ਵੀ ਨਿਕਲ ਗਿਆ। ਲਾ ਦਈਏ ਹੁਣ ਆਪਾਂ ਝਾੜੂ। ਆਪਾਂ ਛਿੜਕ ਦਈਏ ਥੋੜਾ ਜਿਹਾ ਪਾਣੀ। ਹੁਣ ਪਾਣੀ ਛਿੜਕਣਾ ਪੈਂਦਾ, ਪਾਣੀ ਜਿਹੜਾ ਆਪਣੇ ਫਿਰ ਕੋਲੇ ਫਰਿੱਜ 'ਚ ਪਿਆ ਹੁੰਦਾ, ਇਹੀ ਛਿੜਕ ਲਈਦਾ। ਜਦੋਂ ਬਰਫ਼ ਬਰਫ਼ ਪਾਉਂਦੇ ਆ ਤਾਂ ਪਾਣੀ ਬਣ ਜਾਂਦਾ ਗਾ ਉਹ, ਉਹਦੇ ਕਰਕੇ ਫਿਰ ਉਹ ਕਰ ਲਈਦਾ, ਇਹੀ ਛਿੜਕ ਦਈਦਾ। ਤਾਂ ਮਿੱਟੀ ਬਹੁਤ ਉੱਡਦੀ ਆ, ਹਵਾ ਬਹੁਤ ਤੇਜ਼ ਚੱਲਦੀ ਆ। ਉਹ ਤਾਂ ਰੱਬ ਨੂੰ ਪਤਾ ਨਹੀਂ ਕੀ ਹੋਇਆ, ਹਵਾ ਹੀ ਚਲਾਈ ਜਾਂਦਾ ਗਾ। ਕਿਉਂ ਜੇ ਹੁਣ ਤੁਸੀਂ ਤਾਂ ਕਹੋਗੇ ਵੀ ਹਵਾ ਚੱਲਣੀ ਚਾਹੀਦੀ ਆ, ਪਰ ਅਸੀਂ ਤਾਂ ਕਹਿੰਦੇ ਹਾਂ ਹਵਾ ਚੱਲਣੀ ਨਹੀਂ ਚਾਹੀਦੀ। ਹਵਾ ਚੱਲੂਗੀ, ਠੰਡਾ ਮੌਸਮ ਹੋਊਗਾ, ਸਾਡਾ ਗਾਹਕ ਨਹੀਂ ਆਉਣਾ। ਗਾਹਕ ਵੀ ਸਾਡਾ ਗਰਮੀ ਨਾਲ ਹੀ ਆਉਣਾ ਗਾ। ਪਹਿਲਾਂ ਬਹੁਤ ਠੰਡਾ ਰਿਹਾ ਮੌਸਮ, ਇੱਕ ਹੀ ਗਰਮੀ ਬਹੁਤ ਘੱਟ ਪਈ ਆ, ਉਹਦੇ ਕਰਕੇ ਥੋੜਾ ਜਿਹਾ ਉਹ ਇੱਕ ਹੀ ਥੋੜਾ ਮੌਸਮ ਠੰਡਾ ਹੋਣ ਕਰਕੇ ਥੋੜਾ ਕੰਮ ਵੀ ਘੱਟ ਚੱਲ ਰਿਹਾ। ਪਹਿਲਾਂ ਨਾਲੋਂ ਕੰਮ ਬਹੁਤ ਘੱਟ ਆ, ਪਹਿਲਾਂ ਕੰਮ ਬਹੁਤ ਸੀਗਾ, ਪਿਛਲੇ ਸਾਲ ਬਹੁਤ ਕੰਮ ਸੀਗਾ, ਦਿਹਾੜੀ ਦਾ ਬਣ ਜਾਂਦਾ ਸੀ ਆਪਣਾ ਤਿੰਨ ਚਾਰ ਹਜ਼ਾਰ ਰੁਪਈਆ। ਤੇ ਹੁਣ ਤਾਂ ਪਤਾ ਨਹੀਂ ਕੀ ਹੋਇਆ, ਇੱਕ ਦਾ ਮੌਸਮ ਵੀ ਨਹੀਂ ਸਹੀ ਹੋ ਰਿਹਾ, ਇੱਕ ਤਾਂ ਗਰਮੀ ਪਈ ਨਹੀਂ ਰਹੀ ਜਿਵੇਂ ਪੈਣੀ ਚਾਹੀਦੀ ਸੀਗੀ, ਪਤਾ ਨਹੀਂ ਕੀ ਚੱਕਰ ਆ।
ਬਚ ਗਿਆ, ਪਾਣੀ ਸਿੱਟਿਆ ਸੀਗਾ, ਮੋਟਰਸਾਈਕਲ ਵਾਲਾ ਲੰਘਿਆ, ਇਹ ਮੋਟਰਸਾਈਕਲ ਤੇ ਪੈ ਗਿਆ ਸੀ। ਦੇਖਦਾ ਜਾਂਦਾ ਸੀ ਭਾਈ, ਕਹਿੰਦਾ ਮੇਰੇ ਤੇ ਪਾਣੀ ਪਾਤਾ ਸੀ। ਕਹਿੰਦਾ ਉਹ ਆਪ ਤਾਂ ਵੀਡੀਓ ਬਣਾਉਣ 'ਚ ਲੱਗਿਆ ਹੈ, ਮੇਰੇ ਤੇ ਪਾਣੀ ਪਾਤਾ ਸੀ। ਹੁਣ ਆਪਾਂ ਨੇ ਚਲਾਉਣਾ ਝਾੜੂ। ਪਹਿਲਾਂ ਮੈਂ ਲਾਉਣ ਲੱਗਾ ਸੀ ਝਾੜੂ, ਉਹ ਮਿੱਟੀ ਜੀ ਬਹੁਤ ਉੱਡਦੀ ਸੀ। ਮੈਂ ਕਿਹਾ ਚੱਲ ਪਹਿਲਾਂ ਪਾਣੀ ਛਿੜਕ ਲੈਂਦੇ ਥੋੜ੍ਹਾ ਜਿਹਾ, ਬਾਅਦ ਚ ਵੀ ਛਿੜਕਾਂਗੇ, ਪਹਿਲਾਂ ਹੀ ਛਿੜਕ ਲੈਂਦੇ ਹਾਂ। ਉਹ ਹਵਾ ਚੱਲਦੀ ਕਰਕੇ ਨਾ, ਇੱਕ ਆ ਸਾਡੇ ਲਾਗੇ ਉਹ ਬਣਿਆ ਹੋਇਆ ਆਪਣੇ ਸੈਲਰ ਜਿਹਾ ਬਣਿਆ ਹੋਇਆ, ਇੱਥੇ ਗੱਡੀਆਂ ਆਉਂਦੀਆਂ ਨੇ ਬਹੁਤ। ਉਹ ਕਈ ਵਾਰ ਅਸੀਂ ਇੱਥੇ ਆਪਣੀ ਗੱਡੀ ਨਹੀਂ ਲੱਗੀ ਹੁੰਦੀ, ਉਹ ਫਿਰ ਕਈ ਵਾਰ ਇੱਥੇ ਗੱਡੀਆਂ ਗੁੱਡੀਆਂ ਖੜਾ ਦਿੰਦੇ ਨੇ ਲਾਈਨ ਲਾ ਕੇ। ਉਹ ਜਦੋਂ ਖੜਾਉਂਦੇ ਨੇ ਸਾਰੀ ਮਿੱਟੀ ਪੱਟ ਦਿੰਦੇ ਨੇ। ਅਸੀਂ ਤਾਂ ਮਿੱਟੀ ਜਮਾਉਂਦੇ ਰਹਿ ਜਾਂਦੇ ਹਾਂ, ਇਹ ਪਤੰਦਰ ਆ ਜਾਂਦੇ ਨੇ, ਪੱਟ ਜਾਂਦੇ ਨੇ। ਇਹ ਐਂ ਤਾਂ ਦੇਖਦੇ ਨਹੀਂ ਕਿ ਵੀ ਇੱਥੇ ਗੱਡੀ ਲੱਗਦੀ ਆ, ਇੱਥੇ ਬੰਦਾ ਖੜਦਾ ਗਾ, ਕਿ ਅਸੀਂ ਮਾੜਾ ਕਿਸੇ ਦਾ ਨੁਕਸਾਨ ਨਾ ਕਰੀਏ ਵੀ ਮਿੱਟੀ ਪਾਣੀ ਛਿੜਕ ਕੇ ਜਮਾਈ ਹੋਈ ਆ ਨਾ, ਟਾਇਰਾਂ ਨਾਲ ਸਾਰੀ ਮਿੱਟੀ ਪੱਟ ਜਾਂਦੇ ਨੇ। ਇਸ ਕਰਕੇ ਭਾਈ ਆਪਾਂ ਕਿਸੇ ਨੂੰ ਕੀ ਕਹੀਏ, ਅਗਲੇ ਨੂੰ ਆਪ ਹੀ ਸੋਚਣਾ ਚਾਹੀਦਾ ਵੀ ਅਗਲੇ ਦੀ ਦੁਕਾਨਦਾਰੀ ਆ। ਇੰਨਾ ਕਾਹਨੂੰ ਸੋਚਦੀ ਆ ਦੁਨੀਆ ਅੱਜ ਕੱਲ੍ਹ। ਅਗਲਾ ਕਹਿੰਦਾ ਆਪਦਾ ਲੋਟ ਦੇਖੋ, ਬਾਕੀ ਜਿਹੜਾ ਕੋਈ ਹੁੰਦਾ ਹੋਈ ਜਾਵੇ। ਹੁਣ ਆਪਾਂ ਗੱਡੀ ਤਾਂ ਲਾਤੀ, ਹੁਣ ਆਪਾਂ ਲਾ ਦਈਏ ਮਾੜਾ ਝਾੜੂ। ਝਾੜੂ ਮੈਂ ਪਹਿਲਾਂ ਲਾਉਣ ਲੱਗਿਆ ਸੀਗਾ, ਆਪਣੇ ਕੋਲ ਗਾਹਕ ਆ ਕੇ ਖੜ ਗਏ। ਮੈਂ ਕਿਹਾ ਚੱਲ ਬਾਅਦ ਚ ਲਾ ਦਿੰਦੇ ਆ, ਤਾਂ ਹੀ ਮੈਂ ਕੱਟ ਮਾਰਤਾ ਸੀ ਵੀਡੀਓ ਦਾ। ਗਾਹਕ ਖੜ ਗਏ ਆ ਕੇ, ਤੁਹਾਨੂੰ ਪਤਾ ਫਿਰ ਗਾਹਕ ਵੀ ਅਟੈਂਡ ਕਰਨੇ ਪੈਂਦੇ ਨੇ। ਹੁਣ ਆਪਣਾ ਕੰਮ ਹੀ ਇਹੀ ਹੈ। ਜਦੋਂ ਹਵਾ ਚੱਲਦੀ ਹੋਣ ਕਰਕੇ ਨਾ ਮਿੱਟੀ ਜੀ ਬਹੁਤ ਉੱਡਦੀ ਆ ਤੇ ਪਾਣੀ ਛਿੜਕਣਾ ਪਿਆ ਆਪਾਂ ਨੂੰ ਉਹਦੇ ਕਰਕੇ। ਮੈਂ ਚੱਲ ਪਾਣੀ ਛਿੜਕ ਲੈਂਦੇ ਥੋੜ੍ਹਾ ਜਿਹਾ, ਝਾੜੂ ਵਧੀਆ ਲੱਗ ਜੂਗਾ, ਮਿੱਟੀ ਨਹੀਂ ਉੱਡੂਗਾ। ਮੋਟਰਸਾਈਕਲ ਵਾਲੇ ਜਿਹੜੇ ਲੰਘਦੇ ਨੇ, ਅਗਲਾ ਕਹਿੰਦਾ ਸਾਡੇ ਤੇ ਪਾਤੀ ਮਿੱਟੀ ਸਾਰੀ, ਤਾਂ ਕਰਕੇ ਆਪਾਂ ਨੂੰ ਉਹ ਕਰਨਾ ਪੈਂਦਾ ਗਾ। ਹੁਣ ਆਪਾਂ ਨੇ ਗੱਡੀ ਲਾਤੀ, ਆਹ ਖੜੀ ਗੱਡੀ ਆਪਣੀ, ਤੇ ਦੇਖ ਲਓ ਤੁਸੀਂ। ਫੇਰਦੀ ਹੁਣ ਮਾੜਾ ਜਿਹਾ ਕੱਪੜਾ ਤੇ ਫਿਰ ਬਹਿਨੇ ਆ। ਕੱਪੜਾ ਹੁਣ ਫਰਿੱਜ ਤੇ ਕੱਪੜਾ ਮਾਰਨਾ, ਮਿੱਟੀ ਮੁੱਟੀ ਪਈ ਰਹਿੰਦੀ ਆ। ਸਫਾਈ ਵੀ ਜ਼ਰੂਰੀ ਆ, ਸਫਾਈ ਕਰਨੀ ਪੈਣੀ ਆ। ਸਫਾਈ ਬਿਨਾਂ ਆਪਾਂ ਕਾਹਦੇ ਜੋਗੇ ਆ? ਇਹੀ ਆਪਣੀ ਰੋਜੀ ਰੋਟੀ ਆ, ਇਹਦੇ ਨਾਲ ਹੀ ਆਪਾਂ ਨੇ ਖਾਣਾ ਪੀਣਾ।
ਚਾਰ ਪੈਸੇ ਬਣਨਗੇ ਤਾਂ ਘਰੇ ਜਵਾਕਾਂ ਨੂੰ ਖਵਾਵਾਂਗੇ। ਕਰਿਓ ਦੁਆ, ਤੁਸੀਂ ਵੀ ਦੁਆ ਕਰਿਓ ਵੀ ਆਪਣਾ ਕੰਮਕਾਰ ਵਧੀਆ ਚੱਲੇ। ਮੂਹਰੇ ਮੌਸਮ ਹੁਣ ਵਧੀਆ ਹੋ ਰਿਹਾ ਹੈਗਾ। ਨਹੀਂ ਚੱਲ ਵਧੀਆ, ਗਰਮੀ ਜੀ ਪੈਣ ਲੱਗ ਗਈ। ਗਰਮੀ ਵੀ ਪੈਣੀ ਚਾਹੀਦੀ ਹੈ, ਠੰਡ ਜੇ ਠੰਡ ਪੈਂਦੀ ਹੈ ਨਾਲ ਗਰਮੀ ਵੀ ਪੈਣੀ ਚਾਹੀਦੀ ਹੈ। ਹੁਣ ਬਾਹਰਲੀਆਂ ਕੰਟਰੀਆਂ ਨੇ, ਉਹਨਾਂ ਦੇ ਵਿੱਚ ਇਕੱਲੀ ਠੰਡ ਹੀ ਪਈ ਜਾਂਦੀ ਆ। ਠੰਡ ਵੀ ਦੇ ਨਾਲ ਗਰਮੀ ਵੀ ਜ਼ਰੂਰੀ ਆ, ਠੰਡ ਵੀ ਜ਼ਰੂਰੀ ਆ, ਗਰਮੀ ਵੀ ਜ਼ਰੂਰੀ ਆ, ਇਸ ਕਰਕੇ। ਚਲੋ ਠੀਕ ਆ ਜੀ, ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਹਫਤਾ ਹੋ ਗਿਆ ਆਪਾਂ ਨੂੰ ਆਪਾਂ ਵੀਡੀਓ ਨਹੀਂ ਬਣਾ ਸਕੇ, ਤੇ ਹੁਣ ਆਪਾਂ ਬਲੌਗ ਬਣਾਇਆ ਕਰਾਂਗੇ। ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਆਪਣੀ ਜ਼ਰੂਰ ਦੇਖਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਕੋਈ ਵੀ ਕਿਸ ਤਰ੍ਹਾਂ ਦੀ ਗੱਲ ਹੁੰਦੀ ਆ ਤਾਂ ਕਮੈਂਟ ਵਿੱਚ ਸਾਨੂੰ ਦੱਸਿਆ ਕਰੋ। ਕੋਈ ਵੀਡੀਓ ਬਣਾਉਣ 'ਚ ਕਮੀ ਪੇਸ਼ੀ ਹੁੰਦੀ ਆ ਤਾਂ ਦੱਸਿਆ ਕਰੋ। ਤੇ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।